1966 ਦੇ ਵਿੱਚ ਜਦੋਂ ਪੂਰੇ ਦੇਸ਼ 'ਚ ਅਕਾਲ ਪਿਆ ਸੀ, ਸਭ ਤੋਂ ਗ੍ਰੀਨ ਰੈਵੋਲੂਸ਼ਨ ਜਿਹੜੀ ਹੈ ਲਿਆਂਦੀ ਗਈ ਤੇ ਉਹਦੇ ਵਿੱਚ ਸਭ ਤੋਂ ਅੱਗੇ ਆਇਆ ਵੀ ਪੰਜਾਬ ਦੇ ਵਿੱਚੋਂ ਕਿਸਾਨ ਉੱਠ ਕੇ ਆਏ ਕਿ ਅਸੀਂ ਸਾਰੇ ਦੇਸ਼ ਦਾ ਢਿੱਡ ਭਰਾਂਗੇ। ਕਦੀ ਕੁਦਰਤੀ ਆਪਦਾ ਆਵੇ ਤੇ ਪੰਜਾਬੀ ਨਾ ਜਾਣਦੇ ਹੁੰਦੇ ਯਾਰ, ਉਹ ਪਾਣੀ ਦੇ ਵਿੱਚ 6-6 ਫੁੱਟ, 8-8 ਫੁੱਟ ਚੱਲ ਜਾਂਦੇ ਆ। 2004 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਆਪਣੇ ਉੱਥੇ ਵੱਡੇ ਸਾਰੇ ਮਹਿਲ 'ਚ ਬਹਿ ਕੇ ਇੱਕ ਕਾਨੂੰਨ ਜਿਹਾ ਲਾਗੂ ਕਰਨ ਲੱਗੇ ਸੀ ਵੀ ਚਲੋ ਸਰਦਾਰਾ ਸਿੰਘ ਜੌਹਲ ਨੂੰ ਬਣਾਓ, ਇੱਕ ਕਮੇਟੀ ਬਣਾਓ, ਅਸੀਂ ਕਿਸਾਨਾਂ ਨੂੰ ਕਿਵੇਂ ਕੱਢ ਸਕਦੇ ਹਾਂ। ਜਿਹੜੀ ਸੂਰਜਮੁਖੀ ਦੀ ਫਸਲ ਉਹ ਅੱਧੇ ਰੇਟ ਤੇ ਆ ਕੇ ਵਿਕਣੀ ਮਾਰਕੀਟ ਦੇ ਵਿੱਚ, ਸਰਕਾਰ ਨੇ ਹੱਥ ਖੜੇ ਕਰਤੇ, ਅਸੀਂ ਨਹੀਂ ਖਰੀਦਣੀ, ਕਿਸਾਨ ਰੁੜ ਗਿਆ। ਹੁਣ ਤੁਸੀਂ ਦੇਖੋ 16,600 ਕੁਇੰਟਲ ਅਸੀਂ ਪਾਮ ਆਇਲ ਬਾਹਰੋਂ ਮੰਗਾਉਂਦੇ ਆ। ਇੱਥੇ ਦੇ ਕਿਸਾਨ ਨੂੰ ਗਰੰਟੀ ਦੇ ਦਿਓ ਤੇ ਇੱਥੇ ਦਾ ਕਿਸਾਨ ਉਗਾ ਦੂਗਾ। ਕਿਸਾਨੀ ਅੰਦੋਲਨ ਦੀ ਸ਼ੁਰੂਆਤ ਦੂਜੇ ਦੀ ਇਸ ਕਰਕੇ ਕਿਉਂਕਿ ਕਿਸਾਨ ਖੁਦ ਵੀ ਨਹੀਂ ਚਾਹੁੰਦਾ ਮੈਂ ਝੋਨਾ ਹੀ ਉਗਾਈ ਜਾਵਾਂ। ਤੁਸੀਂ ਦੱਸੋ, ਇੱਥੇ FCI ਦੇ ਗੋਦਾਮਾਂ 'ਚ ਚਲ ਜਾਓ, ਬਾਹਰ ਪਈ ਕਣਕ ਸੜਕ ਉੱਤੇ, ਤੁਸੀਂ ਰੜੇ ਮੈਦਾਨ ਪਈ ਆ, ਉਹ ਜਦੋਂ ਗਲ ਗੁਲ ਜਾਂਦੀ ਉਹ ਸ਼ਰਾਬ ਸ਼ਰੂ ਵਾਲੇ ਚੱਕ ਕੇ ਲੈ ਜਾਂਦੇ ਸਸਤੇ ਭਾਅ। ਇਹ 40 ਲੱਖ ਹਜ਼ਾਰ ਕਰੋੜ ਰੁਪਈਆ ਤੇ ਖਰਚਾ ਆਂਦਾ। ਇਹ ਕਹਿਣਾ ਸੌਖਾ ਕਿ MSP ਦਾ ਕਾਨੂੰਨ ਲਾਗੂ ਕਰ, ਝੋਨੇ ਦੀ ਫਸਲ ਸਰਪਲਸ ਹੋ ਗਈ ਆ, ਅਸੀਂ ਅਰਬ ਕੰਟਰੀਆਂ ਨੂੰ ਭੇਜਦੇ ਪਏ ਆ। ਉਹ ਪੰਜਾਬ ਦਾ ਪਾਣੀ ਤੇ ਪੰਜਾਬ ਦੇ ਵਿੱਚ ਕੈਂਸਰ ਅਸੀਂ ਪੈਦਾ ਕਰਕੇ ਅਰਬ ਕੰਟਰੀਆਂ ਦਾ ਢਿੱਡ ਭਰਦੇ ਪਏ, ਕੋਈ ਗੱਲ ਥੋੜਾ ਨਾ ਹੈਗੀ। ਕਿਸਾਨਾਂ ਦਾ ਅੰਦੋਲਨ ਦਿੱਲੀ ਜਾਂਦਾ, ਸਰਕਾਰ ਦਾ ਨੋ ਡਾਊਟ ਬੈਂਡ ਹੁੰਦੀ ਹੈ ਔਰ ਉਹ ਸਰਕਾਰ ਵੀ ਨਹੀਂ ਚਾਹੁੰਦੀ ਕਿ ਸਾਡੀ ਜਿਹੜੀ ਲੜਾਈ ਹੈ ਕਿਸਾਨਾਂ ਨਾਲ ਚਲਦੀ ਚਲਦੀ ਕੇਂਦਰ ਸਰਕਾਰ ਵਰਸਿਸ ਸਿੱਖ ਕੌਮ ਹੋ ਜੇ। ਕਾਂਗਰਸ ਆ ਕੇ ਹਿੰਦੂਆਂ ਨਾਲ ਵੀ ਖੜੀ ਹੈ, ਕਾਂਗਰਸ ਸਿੱਖਾਂ ਨਾਲ ਵੀ ਖੜੀ ਹੈ। ਉਹ ਤਾਂ ਯਾਰ ਟਾਈਮ ਦੇਖਦੇ, ਉਹਨਾਂ ਕੋਲ ਤਾਂ ਹੈ ਹੀ ਨਹੀਂ ਨਾ ਪਲੇਟਫਾਰਮ, ਕੋਈ ਨਹੀਂ ਬਚਿਆ। ਜੇ ਕਾਂਗਰਸ 10 ਸਾਲ ਲਈ ਚੰਡੀਗੜ੍ਹ ਹਰਿਆਣੇ ਨੂੰ ਨਾ ਦਿੰਦੇ ਤੇ ਪੰਜਾਬ ਦੇ ਕੋਲ ਹੀ ਚੰਡੀਗੜ੍ਹ ਰਹਿਣਾ ਸੀ। ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਜਿੰਨੇ ਪੰਜਾਬ ਦੇ ਪੁਰਾਣੇ ਮੁੱਖ ਮੰਤਰੀ ਗਏ ਨੇ, ਇਹਨਾਂ ਨੇ ਪੰਜਾਬ ਦਾ ਭਲਾ ਕੀ ਕੀਤਾ? ਮੈਨੂੰ ਤਾਂ ਹਜੇ ਤੱਕ ਇਹੀ ਨਹੀਂ ਸਮਝ ਆਉਂਦਾ ਪਿਆ।
ਸ਼ੰਭੂ ਤੇ ਖਨੌਰੀ ਬਾਰਡਰ ਕਿਸਾਨਾਂ ਦਾ ਦੁਬਾਰਾ ਗੜ੍ਹ ਬਣਦਾ ਜਾ ਰਿਹਾ। ਇਸ ਬਾਰਡਰ ਤੇ ਕਿਸਾਨ ਦੁਬਾਰਾ ਡਟ ਗਏ ਨੇ ਔਰ ਹੁਣ ਤਾਂ ਹਫ਼ਤੇ ਬੱਧੀ ਕੰਮ ਪੈ ਗਿਆ ਕਿ ਕਿਸਾਨ ਉੱਥੇ ਹੀ ਬੈਠੇ ਨੇ, ਉੱਥੇ ਹੀ ਰੋਟੀ ਪੱਕ ਰਹੀ ਹੈ, ਉੱਥੇ ਹੀ ਹੁਣ ਸਭ ਕੁਝ ਕੀਤਾ ਜਾ ਰਿਹਾ, ਮੀਟਿੰਗਸ ਉੱਥੇ ਹੋ ਰਹੀਆਂ ਨੇ। ਕਿਸਾਨਾਂ ਦਾ ਸਾਫ਼ ਕਹਿਣਾ ਹੈ ਕਿ ਹੁਣ ਇਸ ਤੋਂ ਗਾਂਹ ਹੀ ਜਾਇਆ ਜਾਵੇਗਾ, ਇਸ ਤੋਂ ਪਿੱਛੇ ਪਰਤਣ ਵਾਲੇ ਨਹੀਂ ਆ। ਖੈਰ, ਇਸ ਅੰਦੋਲਨ ਨੂੰ ਦੁਬਾਰਾ ਕਰਨ ਦੀ ਲੋੜ ਕੀ ਪੈ ਗਈ, ਇਸ ਦਾ ਸਿਆਸੀ ਪਰਿਪੇਖ ਕੀ ਹੈ ਔਰ ਇਸ ਅੰਦੋਲਨ ਦਾ ਭਵਿੱਖ ਕੀ ਕਹਿੰਦਾ ਆ, ਸਭ ਕੁਝ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਵਾਗਤ ਹੈ, ਸ਼ੁਕਰ ਹੈ ਸਮਾਂ ਦਿੱਤਾ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਅੱਛਾ, ਜੋ ਅੰਦੋਲਨ ਹੁਣ ਦੂਜੇ ਫੇਜ਼ ਦੇ ਵਿੱਚ ਹੈਗਾ ਆ, ਦੁਬਾਰਾ ਅੰਦੋਲਨ ਸ਼ੁਰੂ ਹੋਇਆ 2-2.5 ਸਾਲ ਬਾਅਦ, ਇਹਨੂੰ ਕਿਉਂ ਲੋੜ ਪੈ ਗਈ? ਪਹਿਲੀ ਗੱਲ ਤਾਂ ਇਹ ਦੁਬਾਰਾ ਉਹੀ ਚੀਜ਼ਾਂ, ਉਹੀ ਮੰਗਾਂ ਦੁਬਾਰਾ ਮੰਗਣ ਲਈ ਪਹਿਲਾਂ ਨਾਲੇ ਐਡਾ ਵੱਡਾ ਧੋਖਾ ਕਿਉਂ ਹੋ ਗਿਆ ਜੋ ਕਿਸਾਨ ਕਹਿੰਦੇ ਨੇ, ਔਰ ਇਸ ਅੰਦੋਲਨ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ ਸਾਹਿਬ ਸਿੰਘ ਜੀ, ਸਭ ਤੋਂ ਵੱਡੀ ਗੱਲ ਹੈ ਕਿ ਸਾਡਾ ਜਿਹੜਾ ਨਾ ਅੰਦੋਲਨ ਇਹ ਹਿੰਦੁਸਤਾਨ ਦਾ ਪੰਜਾਬ ਤੋਂ ਸ਼ੁਰੂ ਹੋਇਆ।
ਕਿਉਂਕਿ ਪੰਜਾਬ ਦਾ ਨਾ ਬਾਕੀ ਸੂਬਿਆਂ ਤੋਂ ਭੂਗੋਲਿਕ ਸਟਰਕਚਰ ਬਿਲਕੁਲ ਅਲੱਗ ਹੈ। ਪੰਜਾਬ ਨੂੰ ਜੇ ਤੁਸੀਂ ਸਮਝਣਾ ਹੋਵੇ ਨਾ ਤੇ ਇੱਕ ਲੰਬਾ ਮਤਲਬ ਟਾਈਮ ਚਾਹੀਦਾ ਪੰਜਾਬ ਨੂੰ ਸਮਝਣ ਲਈ। ਸਾਡੇ ਜਿਹੜੇ ਮੁੱਦੇ ਆ ਨਾ ਜਾਂ ਸਾਡੀਆਂ ਸਮੱਸਿਆਵਾਂ, ਉਹ ਮੱਧ ਪ੍ਰਦੇਸ਼ ਨਾਲ ਨਹੀਂ ਮੇਲ ਖਾਂਦੀਆਂ, ਸਾਡੀਆਂ ਸਮੱਸਿਆਵਾਂ ਬਿਹਾਰ ਨਾਲ ਮੇਲ ਨਹੀਂ ਖਾਂਦੀਆਂ। ਸਾਡੀਆਂ ਜਿਹੜੀਆਂ ਇੱਥੇ ਸਮੱਸਿਆਵਾਂ ਜਾਂ ਦਿੱਕਤਾਂ ਨੇ ਹੋਰ ਜਾਂ ਪ੍ਰੋਬਲਮਸ ਨੇ, ਉਹ ਸਾਡੀਆਂ ਹਿਮਾਚਲ ਨਾਲ ਮੇਲ ਨਹੀਂ ਖਾਂਦੀਆਂ। ਸਾਡਾ ਨਾ, ਅਸੀਂ ਹੈਗੇ ਪਾਕਿਸਤਾਨ ਦੇ ਬਾਰਡਰ ਤੇ, 553 ਕਿਲੋਮੀਟਰ ਦਾ ਪਾਕਿਸਤਾਨ ਦਾ ਬਾਰਡਰ ਹੈ। ਸਾਡਾ ਜਿਹੜਾ ਕਿੱਤਾ ਨਾ ਪੰਜਾਬ ਦਾ, ਉਹ ਕਿਸਾਨੀ ਆ। ਕਿਉਂਕਿ ਮੈਨੂੰ ਯਾਦ ਹੈ 1966 ਦੇ ਵਿੱਚ ਜਦੋਂ ਪੂਰੇ ਦੇਸ਼ 'ਚ ਅਕਾਲ ਪਿਆ ਸੀ ਤੇ ਸਭ ਤੋਂ ਗ੍ਰੀਨ ਰੈਵੋਲੂਸ਼ਨ ਜਿਹੜੀ ਹੈ ਲਿਆਂਦੀ ਗਈ, ਤੇ ਉਹਦੇ ਵਿੱਚ ਸਭ ਤੋਂ ਅੱਗੇ ਆਇਆ ਵੀ ਪੰਜਾਬ ਦੇ ਵਿੱਚੋਂ ਕਿਸਾਨ ਉੱਠ ਕੇ ਆਏ ਕਿ ਅਸੀਂ ਸਾਰੇ ਦੇਸ਼ ਦਾ ਢਿੱਡ ਭਰਾਂਗੇ। ਦੇਖੋ, ਪੰਜਾਬੀਆਂ ਦਾ ਵੈਸੇ ਹੀ ਇੱਕ ਅੰਦਰੋਂ ਨਰਮ ਦਿਲ ਹੁੰਦਾ, ਉਹ ਕਿਸੇ ਨੂੰ ਭੁੱਖਾ ਮਰਦਾ ਨਹੀਂ ਵੇਖ ਸਕਦੇ। ਤੁਸੀਂ ਅੱਜ ਵੀ ਕਿਸੇ ਗੁਰੂ ਘਰ ਚੱਲ ਜਾਓ, ਤੁਹਾਨੂੰ ਕਦੀ ਵੀ ਉੱਥੇ ਕਿਸੇ ਨੂੰ ਇਹ ਨਹੀਂ ਹੈਗਾ ਕਿ ਉੱਥੋਂ ਕੋਈ ਭੁੱਖਾ ਆ ਜਾਏਗਾ ਜਾਂ ਉਹਨੂੰ ਭੁੱਖ ਲੱਗੀ ਹੋਏਗੀ ਜਾਂ ਉਹਨੂੰ ਕੱਪੜੇ ਨਹੀਂ ਹੋਣਗੇ, ਕੱਪੜੇ ਨਹੀਂ ਮਿਲਣਗੇ। ਤੁਸੀਂ ਦੇਖਿਆ ਕਦੀ ਬਾੜ ਆਵੇ, ਕਦੀ ਕੁਦਰਤੀ ਆਪਦਾ ਆਵੇ ਤੇ ਪੰਜਾਬੀ ਨਾ ਜਾਣਦੇ ਹੁੰਦੇ ਯਾਰ, ਉਹ ਪਾਣੀ ਦੇ ਵਿੱਚ 6-6 ਫੁੱਟ, 8-8 ਫੁੱਟ ਚੱਲ ਜਾਂਦੇ ਆ, ਬਈ ਨਹੀਂ ਯਾਰ, ਅਸੀਂ ਉੱਥੇ ਲੋਕਾਂ ਦੀ ਸਮੱਸਿਆਵਾਂ ਚਾਹੇ ਅਸੀਂ ਉਹਨਾਂ ਦੀ ਮਦਦ ਕਰਨੀ, ਕਿਉਂਕਿ ਪੰਜਾਬੀਆਂ ਨੂੰ ਨਾ ਗੁਰੂ ਮਹਾਰਾਜ ਨੇ ਸਿੱਖਿਆ ਦਿੱਤੀ ਮਦਦ ਦੀ। 1966 ਦੇ ਵਿੱਚ ਪੰਜਾਬ ਦੇ ਲੋਕ ਅੱਗੇ ਆਏ ਕਿ ਅਸੀਂ ਅਨਾਜ ਉਗਾਉਂਦੇ ਹਾਂ, ਅਸੀਂ ਦੇਸ਼ ਦੇ ਲੋਕਾਂ ਨੂੰ ਭੁੱਖੇ ਮਰੇ ਨਹੀਂ ਵੇਖ ਸਕਦੇ। ਅੱਛਾ, ਕੀ ਹੋਇਆ? ਅਸੀਂ ਪੰਜਾਬ 'ਚ ਪਾਣੀ ਸੀਗਾ ਬਹੁਤ, ਇਹ 'ਚ ਕੋਈ ਸ਼ੱਕ ਨਹੀਂ ਹੈ, ਪੰਜ ਦਰਿਆਵਾਂ ਦੀ ਧਰਤੀ ਸੀ, ਪਾਣੀ ਸੀਗਾ। ਅਸੀਂ ਅਨਾਜ ਉਗਾਉਣਾ ਸ਼ੁਰੂ ਕਰਤਾ। ਅਨਾਜ ਜਦੋਂ ਉੱਗਿਆ, ਅਨਾਜ ਦੇ ਨਾਲ ਉੱਗਣ ਦੇ ਨਾਲ ਕੀ ਹੋਇਆ ਕਿ ਪੂਰੇ ਦੇਸ਼ ਦੇ ਵਿੱਚ ਲੋਕਾਂ ਦੇ ਵਿੱਚ ਉਹ ਆਣੀ ਸ਼ੁਰੂ ਹੋ ਗਈ ਕਿ ਠੀਕ ਹੈ ਯਾਰ, ਭੁੱਖਮਰੀ ਖਤਮ ਹੋ ਗਈ। ਉਸ ਤੋਂ ਬਾਅਦ ਅਨਾਜ ਉਗਾਉਣ ਲਈ ਮੱਧ ਪ੍ਰਦੇਸ਼ ਵੀ ਆ ਗਿਆ, ਬਿਹਾਰ ਵੀ ਅੱਗੇ ਆ ਗਿਆ, ਬਾਕੀ ਸੂਬੇ ਵੀ ਆ ਗਏ। ਪਰ ਦੇਸ਼ ਦੇ ਵਿੱਚ ਜਿਹੜੀ ਭੁੱਖਮਰੀ ਸੀ ਨਾ, ਉਹ ਪੰਜਾਬੀਆਂ ਨੇ ਉਹਨੂੰ ਠੱਲ ਪਾਤੀ, ਕੰਟਰੋਲ ਕਰਤਾ, ਕਹਿਣ ਦਾ ਮਤਲਬ। ਔਰ ਅਸੀਂ 3% ਲੋਕਾਂ ਨੇ 97% ਲੋਕਾਂ ਦਾ ਢਿੱਡ ਭਰ ਦਿੱਤਾ। Time has been change, ਵਕਤ ਚੇਂਜ ਹੋ ਗਿਆ। ਹੁਣ ਬਾਕੀ ਕੰਟਰੀਆਂ ਦੇ, ਬਾਕੀ ਕੰਟਰੀ ਜਿਹੜੀ ਆਪਣੀ ਕੰਟਰੀ ਉਹਦੇ ਸੂਬਿਆਂ ਦੇ ਵਿੱਚ ਹੋਰ ਵੀ ਜਿਹੜਾ ਵਾ ਗ੍ਰੀਨ ਰੈਵੋਲੂਸ਼ਨ ਦੇ ਬਾਅਦ ਖੇਤੀਬਾੜੀ ਨੂੰ ਹੋਰ ਵਿਕਸਿਤ ਕੀਤਾ ਗਿਆ, ਨਵੀਆਂ ਨਵੀਆਂ ਤਕਨੀਕਾਂ ਆਈਆਂ ਗਈਆਂ। ਲੇਕਿਨ ਗੱਲ ਇਹ ਹੈ ਕਿ ਪੰਜਾਬ ਦੀ ਉਸ ਝੋਨੇ ਦੀ ਤੇ ਕਣਕ ਦੀ ਸਮੱਸਿਆ ਨੇ ਪੰਜਾਬ ਦਾ ਪਾਣੀ ਜਿਹੜਾ ਉਹ 400 ਫੁੱਟ ਡੂੰਘਾ ਕਰ ਛੱਡਿਆ, ਜਿੱਥੇ ਪਾਣੀ 40 ਫੁੱਟਾਂ ਦੇ ਮਿਲ ਜਾਂਦਾ। ਤੂੰ ਯਾਰ ਆਪਾਂ ਬਚਪਨ 'ਚ ਜ਼ਿਆਦਾ ਕੀ ਜਾਣਾ, 20 ਕੁ ਸਾਲ ਪਹਿਲਾਂ ਤਾਂ ਅਸੀਂ ਯਾਰ ਖੂਹ 'ਚੋਂ 15 ਫੁੱਟ ਤੋਂ ਪਾਣੀ ਆਪ ਕੱਢਦੇ ਰਹੇ ਹਾਂ। ਜੇ ਮੇਰੇ ਸਾਰੇ ਵੀਰ ਪੰਜਾਬੀ ਸੁਣਦੇ ਹੋਣਗੇ ਤਾਂ ਉਹਨਾਂ ਨੂੰ ਪਤਾ ਹੋਏਗਾ, ਇੱਕ ਉਹ ਚੱਲਦਾ ਸੀਗਾ ਬੋਲਦ, ਬੋਲਦ ਦੇ ਨਾਲ ਅਸੀਂ ਪਾਣੀ ਜਿਹੜਾ ਉਹ ਡੱਬਿਆਂ ਵਾਲਾ ਪਾਣੀ 10-15 ਫੁੱਟ ਤੇ ਦਿਖ ਜਾਂਦਾ ਸੀ ਪਾਣੀ ਪਿਆ। ਹੁਣ ਪਾਣੀ 450 ਫੁੱਟ ਚਲਾ ਗਿਆ। ਫਿਰ ਪਾਣੀ ਜ਼ਹਿਰੀਲਾ ਹੋ ਗਿਆ ਸੀ, ਪੈਸਟੀਸਾਈਡ ਇੰਨਾ ਪਾਤਾ, ਇਨਸੈਕਟੀਸਾਈਡ ਇੰਨਾ ਪਾਤਾ।
ਜ਼ਹਿਰੀਲਾ ਹੋ ਗਿਆ। ਅੱਛਾ, ਕੀ ਹੋਇਆ ਅੱਗੋਂ? ਜਿਹੜੀਆਂ ਪਿਛਲੀਆਂ ਸਰਕਾਰਾਂ ਆਈਆਂ, ਉਹ ਮੈਂ ਹੁਣ ਬੋਲਣ ਲੱਗਾ ਸੀ, ਉਹ ਉੱਕਾ ਹੀ ਹੋਰ ਪੰਜਾਬ ਦਾ ਬੇੜਾ ਗਰਕ ਕਰ ਗਈਆਂ। ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਇਹ ਆਇਆ ਕਿ ਚਲੋ ਇੱਕ ਵਾਰ ਆਪਾਂ ਕਰੀਏ ਵੀ ਕਿਸਾਨਾਂ ਨੂੰ ਆਪਾਂ ਇਹ ਝੋਨੇ ਤੇ ਕਣਕ ਚੋਂ ਕਿੱਦਾਂ ਕੱਢ ਸਕਦੇ ਆ। ਅੱਛਾ, ਪੰਜਾਬ ਦਾ ਝੋਨਾ ਜਿਹੜਾ ਵਾ 97% ਸੈਂਟਰ ਗੌਰਮੈਂਟ ਤੇ ਪੰਜਾਬ ਦੀਆਂ ਏਜੰਸੀਆਂ ਖਰੀਦਦੀਆਂ, ਸਿਕਿਉਰ ਹੈ। ਕਿਸਾਨ ਕਹਿੰਦਾ ਚੱਲ ਯਾਰ ਸੁਰੱਖਿਅਤ ਹੈਗੇ ਆ, ਔਰ ਹੋਣਾ ਵੀ ਚਾਹੀਦਾ। ਇਹਦਾ ਮਤਲਬ ਇਹ ਥੋੜਾ ਯਾਰ ਬਾਪ ਦਾਦੇ ਜਦੋਂ ਬਜ਼ੁਰਗ ਹੋ ਜਾਣਾ ਸੀ, ਉਹਨਾਂ ਤੋਂ ਕਿੱਤਾ ਖੋਹ ਕੇ ਘਰੋਂ ਥੋੜਾ ਕੱਢ ਦੇਈਦਾ। ਅੱਛਾ, ਕਿਸਾਨੀ ਅੰਦੋਲਨ ਨੂੰ ਜਿਹੜਾ ਕਿਸਾਨ ਦਾ ਉਹ ਸਟਰਕਚਰ ਸੀਗਾ ਕਿ 97% ਅੱਜ ਵੀ ਖਰੀਦ ਝੋਨੇ ਦੀ ਪੰਜਾਬ ਚੋਂ ਸਰਕਾਰੀ ਹੁੰਦੀ ਆ, 80% ਕਣਕ ਦੀ ਖਰੀਦ ਹੁੰਦੀ ਆ, ਤੇ ਇਹ ਸਿਕਿਉਰ ਕਿਸਾਨ ਮੰਨਦਾ ਬਈ ਚਲੋ ਯਾਰ ਇਹ ਪੈਸੇ ਤਾਂ ਸਾਨੂੰ ਆਣੇ ਆ, ਸਰਕਾਰ ਨੇ MSP ਤੇ ਖਰੀਦਣੀ ਆ। ਲੇਕਿਨ ਗੱਲ ਇਹ ਹੈ ਕਿ 2004 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜਿਹੜੇ ਆਪਣੇ ਉੱਥੇ ਵੱਡੇ ਸਾਰੇ ਮਹਿਲ 'ਚ ਬਹਿ ਕੇ ਇੱਕ ਕਾਨੂੰਨ ਜਿਹਾ ਲਾਗੂ ਕਰਨ ਲੱਗੇ ਸੀ ਵੀ ਚਲੋ ਸਰਦਾਰਾ ਸਿੰਘ ਜੌਹਲ ਨੂੰ ਬਣਾਓ, ਇੱਕ ਕਮੇਟੀ ਬਣਾਓ, ਅਸੀਂ ਕਿਸਾਨਾਂ ਨੂੰ ਕਿਵੇਂ ਕੱਢ ਸਕਦੇ ਹਾਂ। ਉਹ 'ਚ ਆਇਆ ਕਿ ਅਸੀਂ ਫਸਲਾਂ ਦੀ ਡਿਵਰਸੀਫਿਕੇਸ਼ਨ ਕਰੋ, ਪੰਜਾਬ 'ਚ ਹੋਰ ਵੀ ਫਸਲਾਂ ਉਗਾਓ ਯਾਰ, ਕਿਉਂਕਿ ਚੌਲ 1 ਕਿਲੋ ਚੌਲ ਨੂੰ 400 ਲੀਟਰ ਪਾਣੀ ਲੱਗਦਾ, ਠੀਕ ਹੈ ਨਾ? ਤੁਸੀਂ ਹਿਸਾਬ ਲਾਓ, 400 ਲੀਟਰ ਪਾਣੀ 1 ਕਿਲੋ ਚੌਲ ਬਣਾਉਣ ਲਈ ਲੱਗਦਾ। ਉਹਨਾਂ ਨੇ ਕਿਹਾ ਯਾਰ ਇਦਾਂ ਕਰੋ, ਪੰਜਾਬ ਨੂੰ ਝੋਨੇ ਦੀ ਖੇਤੀ ਚੋਂ ਬਾਹਰ ਕੱਢੋ। ਅਸੀਂ ਕਿਹੜਾ ਜਿਹੜਾ ਝੋਨਾ ਕਿਹੜਾ ਸਾਰਾ ਪੂਰੇ ਇੰਡੀਆ 'ਚ ਕਣਕ ਜਾਂਦਾ ਪਿਆ, ਸਾਡਾ ਜਿਹੜਾ ਝੋਨਾ ਵਾ ਅਰਬ ਕੰਟਰੀਆਂ 'ਚ ਜ਼ਿਆਦਾ ਜਾਂਦਾ ਪਿਆ ਵਾ, ਜਿਹਨੂੰ ਚੌਲ ਜਿਹੜਾ ਪੰਜਾਬ ਦਾ। ਉਹ ਕਹਿੰਦੇ ਯਾਰ ਛੱਡੋ, ਇਹਨੂੰ ਖਤਮ ਕਰੀਏ ਤੇ ਆਪਾਂ ਨਵੀਆਂ ਫਸਲਾਂ ਲੈ ਕੇ ਆਓ। BT cotton ਲੈ ਆਏ, ਉਸ ਤੋਂ ਬਾਅਦ ਸੂਰਜਮੁਖੀ ਲੈ ਆਏ। ਉਹ ਫੇਰ ਇੱਕ ਆਇਆ ਜੀ, ਕਹਿੰਦੇ ਮੂੰਗ ਦਾਲ ਦੀ ਵੀ ਖੇਤੀ ਪੰਜਾਬ 'ਚ ਕਰ ਦਿਓ। ਪੰਜਾਬ ਦੇ ਕਿਸਾਨ ਲੱਗੇ ਯਾਰ ਇਹ ਵਧੀਆ ਹੋ ਗਿਆ। ਹੁਣ ਤੁਸੀਂ ਇਹ ਦੇਖੋ, ਸੂਰਜਮੁਖੀ ਆ, ਇਹਨਾਂ ਨੂੰ ਕੋਈ ਪੁੱਛੇ ਇਹ ਸੂਰਜਮੁਖੀ ਦਾ ਜਿਹੜਾ ਸਰਕਾਰੀ ਹੈਗਾ ਨਾ ਰੇਟ, ਉਤੋਂ ਤੁਸੀਂ ਮੰਨ ਨਹੀਂ ਸਕਦੇ 50% ਰੇਟ ਦੇ ਉੱਤੇ ਮਾਰਕੀਟ ਦੇ ਵਿੱਚ ਫਸਲ ਵਿਕਦੀ ਆ। ਕਿਸਾਨਾਂ ਨੇ ਉਗਾ ਲਿਆ ਇਹਨਾਂ ਦੇ ਚੱਕਰ 'ਚ ਫਸ ਕੇ। ਜਿਹੜੀ ਸੂਰਜਮੁਖੀ ਦੀ ਫਸਲ ਉਹ ਅੱਧੇ ਰੇਟ ਤੇ ਆ ਕੇ ਵਿਕਣੀ ਮਾਰਕੀਟ ਦੇ ਵਿੱਚ, ਸਰਕਾਰ ਨੇ ਹੱਥ ਖੜੇ ਕਰਤੇ, ਅਸੀਂ ਨਹੀਂ ਖਰੀਦਣੀ। ਅੱਛਾ, ਕਿਸਾਨ ਰੁੜ ਗਿਆ। ਫੇਰ ਆਇਆ ਜੀ, ਅੱਛਾ ਜੀ, ਇਹਨਾਂ ਨੇ BT cotton ਦੀ ਕਰ ਲਓ, 7750 ਰੁਪਏ BT cotton ਦਾ ਕੁਇੰਟਲ ਦਾ ਗੱਟ ਹੈਗਾ ਤੇ ਇਹਨਾਂ ਨੂੰ 4 ਕੇ 5000 ਰੁਪਈਆ ਉਹ ਇਹਨਾਂ ਦੇ ਮਾਰਕੀਟ ਦੇ ਵਿੱਚ ਵਿਕਿਆ। ਫਿਰ ਤੀਜਾ ਆਇਆ ਜੀ, ਆ ਦਾਲਾਂ ਦੀ ਕਰ ਲਓ ਜੀ, ਦਾਲਾਂ 7765 ਰੁਪਏ ਦੀ ਜਿਹੜੀ ਹੈਗੀ ਕੁਇੰਟਲ ਦੀ MSP ਰੱਖਤੀ, 6000 ਤੋਂ ਥੱਲੇ ਦੀ ਦਾਲ ਵਿਕੀ। ਕਿਸਾਨ ਕਿੱਥੇ ਜਾਵੇ? ਉਗਾ ਤਾਂ ਲਈਆਂ ਇਹਨਾਂ ਦੇ ਝਾਂਸੇ 'ਚ ਆ ਕੇ। ਫੇਰ ਆਇਆ ਯਾਰ ਇਹ ਫਸਲਾਂ ਦੀ ਡਿਵਰਸੀਫਿਕੇਸ਼ਨ ਨਾਲ ਸਾਡਾ ਨੁਕਸਾਨ ਹੈ। ਇੱਕ ਵਾਰ BT cotton ਤੇ ਪਾਕਿਸਤਾਨ ਦੀ ਚਿੱਟੀ ਮੱਖੀ, ਪੀਲੀ ਮੱਖੀ ਬਹਿ ਗਈ ਔਰ ਤਬਾਹ ਕਰ ਗਈ। ਉਹ ਯਾਰ ਇੱਕ ਮੈਨੂੰ ਗੱਲ ਦੱਸੋ, ਪੰਜਾਬ ਦਾ ਝੋਨਾ ਤੇ ਕਣਕ 'ਚ ਫਿਰ ਕਿਸਾਨ ਵਾਪਸ ਆ ਗਿਆ। MSP ਦੀ ਗਰੰਟੀ ਪੰਜਾਬ ਦਾ ਕਿਸਾਨ ਇਸੇ ਕਰਕੇ ਮੰਗਦਾ ਹੈ। ਚਲੋ ਪੰਜਾਬ ਨੂੰ MSP ਦੀ ਗਰੰਟੀ ਮਿਲੀ ਹੋਈ ਆ ਝੋਨੇ ਤੇ ਕਣਕ ਤੇ, ਲੇਕਿਨ ਸਾਨੂੰ ਪਾਣੀ ਬਚਾਉਣਾ ਪੰਜਾਬ ਦਾ, ਪਰਾਲੀ ਠੀਕ ਹੈ ਨਾ? ਝੋਨੇ ਦੀ ਪਰਾਲੀ ਨੂੰ ਬਚਾ, ਆਪਾਂ ਨਹੀਂ ਚਾਹੁੰਦੇ ਕਿ ਪਰਾਲੀ ਆਵੇ, ਪੰਜਾਬ ਦਾ ਵਾਤਾਵਰਨ ਸ਼ੁੱਧ ਰਵੇ, ਆਬੋ ਹਵਾ, ਪਾਣੀ। ਲੇਕਿਨ ਗੱਲ ਇਹ ਹੈ ਕਿ ਉਹਦੇ ਲਈ ਸਾਨੂੰ ਬਾਕੀ ਫਸਲਾਂ ਦੀ MSP ਚਾਹੀਦੀ ਆ। ਬਾਕੀ ਫਸਲਾਂ ਮੂੰਗ ਦਾਲ ਤੇ MSP ਦਿਓ, ਗਰੰਟੀ ਬਣਾ ਦਿਓ ਬਈ ਇਸ ਤੋਂ ਥੱਲੇ ਨਹੀਂ ਵਿਕੂਗੀ। BT cotton Punjab ਚ ਉੱਗਦਾ, ਇੱਥੇ ਲਾ ਦਿਓ ਤੁਸੀਂ, ਮੂੰਗ ਦਾਲ ਤੇ ਲਾ ਦਿਓ, ਸੂਰਜਮੁਖੀ ਤੇ ਲਾ ਦਿਓ। ਹੁਣ ਤੁਸੀਂ ਦੇਖੋ 16,600 ਕੁਇੰਟਲ ਜਿਹੜਾ ਵਾ ਅਸੀਂ ਪਾਮ ਆਇਲ ਬਾਹਰੋਂ ਮੰਗਾਉਂਦੇ ਆ। ਉਹ ਯਾਰ ਇਹ ਪੰਜਾਬ 'ਚ ਉੱਗ ਜਾਊਗਾ, ਪੰਜਾਬ 'ਚ ਬਣ ਜਾਊਗਾ, ਬਸ਼ਰਤੇ ਕਿ ਤੁਸੀਂ ਇਹ ਬਾਹਰਲੀਆਂ ਕੰਟਰੀਆਂ ਤੋਂ ਮੰਗਾਉਂਦੇ ਪਏ ਹੋ। ਇੱਥੇ ਦੇ ਕਿਸਾਨ ਨੂੰ ਗਰੰਟੀ ਦੇ ਦਿਓ ਤੇ ਇੱਥੇ ਦਾ ਕਿਸਾਨ ਉਗਾ ਦੂਗਾ। ਇਹਦੇ ਨਾਲ ਦੇਖੋ ਪੰਜਾਬ ਦਾ ਭਲਾ ਹੋਊਗਾ। ਜੇ ਇਹ ਤਿੰਨ ਚਾਰ ਫਸਲਾਂ ਤੇ ਸਰਕਾਰ ਮੰਨ ਵੀ ਗਈ ਹੈ, ਜਿੱਥੇ ਤੱਕ ਮੈਂ ਸੁਣਿਆ ਕਿ ਉਹਨਾਂ ਨੂੰ ਵੀ ਪਤਾ ਕਿ ਪੰਜਾਬ ਨੂੰ ਜਿਹੜਾ ਵਾ ਭਲਾ ਕਰਨਾ। ਤੇ ਦੂਜੀ ਜਿਹੜੀ ਗੱਲ ਹੈ, ਪੰਜਾਬ ਦੇ ਕਿਸਾਨਾਂ ਦਾ ਜਿਹੜਾ ਪੰਜਾਬ ਦਾ ਪਾਣੀ ਹੈ ਨਾ ਸਾਡਾ, ਉਹ ਡੂੰਘਾ ਜਾਣਾ, ਪਰਾਲੀ ਦੇ ਨਾਲ ਸਮੱਸਿਆਵਾਂ। ਇਹ ਕਿਸਾਨੀ ਅੰਦੋਲਨ ਦੀ ਸ਼ੁਰੂਆਤ ਦੂਜੇ ਦੀ ਇਸ ਕਰਕੇ ਕਿਉਂਕਿ ਕਿਸਾਨ ਖੁਦ ਵੀ ਨਹੀਂ ਚਾਹੁੰਦਾ ਮੈਂ ਝੋਨਾ ਹੀ ਉਗਾਈ ਜਾਵਾਂ।
ਪਰ ਉਹਨਾਂ ਨੇ ਤਾਂ ਸਾਫ਼ ਕਿਹਾ ਕਿ ਭਾਈ ਸਾਡੇ ਨਾਲ ਤਾਂ ਵਾਅਦਾ ਕਰਕੇ ਧਰੋਹ ਕਮਾਇਆ, ਸਾਡੇ ਨਾਲ ਪਹਿਲਾਂ ਲਿਖਤੀ ਚਿੱਠੀ ਭੇਜੀ ਕਿ ਭਾਈ ਤੁਹਾਡੀਆਂ ਸਾਰੀਆਂ ਗੱਲਾਂ ਮੰਨ ਲਈਆਂ, ਹੁਣ ਉਹਨਾਂ ਚੀਜ਼ਾਂ ਤੋਂ ਹੀ ਪਿੱਛੇ ਮੁੱਕਰ ਗਏ ਨੇ।
ਦੇਖੋ, MSP ਨੂੰ ਨਾ ਸਾਰੀਆਂ ਫਸਲਾਂ ਤੇ ਗਰੰਟੀ ਦੇਣਾ ਇਹ ਪੋਸੀਬਲ ਵੀ ਨਹੀਂ ਹੈਗਾ। ਸਾਹਿਬ ਸਿੰਘ ਜੀ, ਆਪਾਂ ਪ੍ਰੈਕਟੀਕਲ ਗੱਲ ਸੋਚੀਏ ਕਿ ਹਜੇ ਬਿਹਾਰ ਦੇ ਵਿੱਚ 6% MSP ਆ, 6% ਲੋਕਾਂ ਨੂੰ MSP, 6% ਖਰੀਦ ਸਿਰਫ ਸਰਕਾਰ ਦੀ ਆ। ਕਿਉਂਕਿ ਜਿਹੜਾ ਪੰਜਾਬ ਦਾ ਚੌਲ ਤੇ ਪੰਜਾਬ ਦੀ ਕਣਕ ਹੈ, ਉਹੀ ਪੂਰੇ ਦੇਸ਼ 'ਚ ਬਹੁਤ ਹੈ। ਮੱਧ ਪ੍ਰਦੇਸ਼ ਦੀ ਕਣਕ ਹੈ, ਹਰਿਆਣੇ 'ਚ ਵੀ MSP ਹੈਗੀ ਹੈ, ਇਹਦੀ ਵੀ ਕਣਕ ਤੇ ਝੋਨਾ ਇਹ ਪੂਰੇ ਦੇਸ਼ ਦਾ ਢਿੱਡ ਭਰ ਦਿੰਦਾ ਇੰਨਾ ਏਰੀਆ, ਇਹਦੀ ਕੋਈ ਗੱਲ ਨਹੀਂ ਹੈਗੀ। ਹੁਣ ਗੱਲ ਇਹ ਹੈ ਕਿ ਇਸੇ ਕਰਕੇ ਸਰਕਾਰ ਬਿਹਾਰ ਚੋਂ ਵੀ ਨਹੀਂ ਖਰੀਦਦੀ। ਜੇ ਮੰਨ ਲਓ ਇਹਨਾਂ ਨੇ ਬਾਕੀ ਫਸਲਾਂ ਤੇ MSP ਕਰਤੀ, ਫਿਰ ਬਿਹਾਰ ਵਾਲੇ ਕਿਸਾਨ ਕਿਸਾਨ ਨਹੀਂ ਹੈਗੇ? ਉਹ ਕਹਿਣਗੇ ਅਸੀਂ ਕਿੱਥੇ ਜਾਈਏ? ਫਿਰ ਉਹਨਾਂ ਦੀ ਫਸਲ ਚੱਕਣੀ ਪਊਗੀ। ਜੇ ਉਹਨਾਂ ਦੀ ਫਸਲ ਚੱਕਣਗੇ, ਸਟੋਰ ਕਿੱਥੇ ਕਰਨਗੇ? ਤੁਸੀਂ ਦੱਸੋ, ਇੱਥੇ FCI ਦੇ ਗੋਦਾਮਾਂ 'ਚ ਚਲ ਜਾਓ, ਬਾਹਰ ਪਈ ਕਣਕ ਸੜਕ ਉੱਤੇ, ਤੁਸੀਂ ਰੜੇ ਮੈਦਾਨ ਪਈ ਆ। ਉਹ ਜਦੋਂ ਗਲ ਗੁਲ ਜਾਂਦੀ, ਉਹ ਸ਼ਰਾਬ ਸ਼ੁਰੂ ਵਾਲੇ ਚੱਕ ਕੇ ਲੈ ਜਾਂਦੇ ਸਸਤੇ ਭਾਅ ਆ ਕੇ, ਤੇ ਬਾਹਰ ਹੀ ਉੱਦਾਂ ਹੀ ਓਪਨ ਰੱਖੀ ਹੈ, ਤੇ ਜਗ੍ਹਾ ਹੈ ਨਹੀਂ ਨਾ। ਸਟੋਰੇਜ ਚਾਹੀਦੀ ਹੈ ਤੁਹਾਨੂੰ, ਉਹਦੀ ਟਰਾਂਸਪੋਰਟੇਸ਼ਨ ਚਾਹੀਦੀ ਹੈ, ਇਨਫਰਾਸਟ੍ਰਕਚਰ ਚਾਹੀਦਾ। ਇਹ 40 ਲੱਖ ਹਜ਼ਾਰ ਕਰੋੜ ਰੁਪਈਆ ਤੇ ਖਰਚਾ ਆਂਦਾ। ਇਹ ਕਹਿਣਾ ਸੌਖਾ ਕਿ ਬਈ MSP ਦਾ ਕਾਨੂੰਨ ਲਾਗੂ ਕਰ ਦਿਓ। ਹਾਂ, ਉੱਚ ਫਸਲਾਂ ਤੇ MSP ਲਾਗੂ ਕਰੋ ਜਿਹੜੀਆਂ ਪੰਜਾਬ 'ਚ ਫਸਲਾਂ ਹਿੰਦੁਸਤਾਨ 'ਚ ਸਰਪਲਸ ਹੋ ਗਈਆਂ, ਜਿਵੇਂ ਝੋਨੇ ਦੀ ਫਸਲ ਸਰਪਲਸ ਹੋ ਗਈ ਆ, ਅਸੀਂ ਅਰਬ ਕੰਟਰੀਆਂ ਨੂੰ ਭੇਜਦੇ ਪਏ ਆ। ਉਹ ਪੰਜਾਬ ਦਾ ਪਾਣੀ ਤੇ ਪੰਜਾਬ ਦੇ ਵਿੱਚ ਕੈਂਸਰ ਅਸੀਂ ਪੈਦਾ ਕਰਕੇ ਅਰਬ ਕੰਟਰੀਆਂ ਦਾ ਢਿੱਡ ਭਰਦੇ ਪਏ, ਕੋਈ ਗੱਲ ਥੋੜਾ ਨਾ ਹੈਗੀ ਆ।
ਪਰ ਇੱਥੇ ਆ ਗੱਲ ਆਉਂਦੀ, ਜੇ ਡਿਵਰਸੀਫਿਕੇਸ਼ਨ ਦੀ ਵੀ ਆਪਾਂ ਗੱਲ ਕਰਦੇ ਹਾਂ, ਫਿਰ ਕਿਸਾਨ ਡਿਵਰਸੀਫਿਕੇਸ਼ਨ ਫਸਲਾਂ ਨੂੰ ਕਿੱਦਾਂ ਉਗਾਉਣਗੇ? ਉਹ ਵੰਨ ਸੁਵੰਨੀਆਂ ਫਸਲਾਂ ਜੇ ਉਗਾਉਣਾ ਚਾਹੁੰਦੇ ਆ।
ਨਹੀਂ, ਜੇ ਤੁਹਾਨੂੰ MSP ਮਿਲ ਜਾਂਦੀ ਹੈ, ਸੂਰਜਮੁਖੀ ਦੇ MSP ਦੀ ਗਰੰਟੀ ਹੋ ਗਈ, ਕਿਉਂ ਨਹੀਂ ਉਗਾਣਗੇ ਕਿਸਾਨ? ਮੈਨੂੰ ਦੱਸੋ ਕਿਉਂ ਨਹੀਂ ਉਗਾਣਗੇ? ਜਦੋਂ ਤੁਹਾਨੂੰ ਪਤਾ ਯਾਰ ਝੋਨੇ ਵਾਂਗੂ ਮੇਰੀ ਸੂਰਜਮੁਖੀ ਵੀ ਸਰਕਾਰ ਨੇ ਲੈ ਜਾਣੀ ਹੈ, ਇਹਦਾ ਸਰੋਂ ਦਾ ਤੇਲ ਵੀ ਬਣ ਜਾਣਾ, ਅਸੀਂ ਬਾਹਰੋਂ ਪਾਮ ਆਇਲ ਕਰਦੇ ਪਏ ਇੰਪੋਰਟ, ਫਿਰ ਇੱਥੇ ਹੀ ਤਿਆਰ ਹੋ ਜਾਣਾ, ਫਿਰ ਸਾਨੂੰ ਲੋੜ ਹੀ ਨਹੀਂ ਪੈਣੀ। ਫਿਰ ਮੇਰੀ ਇੱਕ ਗਰੰਟੀ ਦੇਖੋ, ਪਤਾ ਕੀ ਹੈ, ਸਰਕਾਰ ਕਿਸਾਨਾਂ ਨੂੰ ਤਾਂ ਪਤਾ ਹੁੰਦਾ ਕਿ ਹਾੜੀ ਸੌਣੀ ਦੀ ਫਸਲ ਮਾਰਕੀਟ 'ਚ ਜਾਣੀ ਹੈ, ਸਾਨੂੰ ਪੈਸੇ ਆਣੇ ਹੀ ਆਣੇ ਆ, ਫਸਲ ਖਰਾਬ ਹੋ ਜੇ ਠੀਕ ਹੋ ਜੇ, ਪੈਸੇ ਮਿਲ ਜਾਣੇ ਆ। ਲੇਕਿਨ ਸੂਰਜਮੁਖੀ ਉਗਾ ਕੇ, BT cotton ਉਗਾ ਕੇ, ਮੂੰਗ ਦਾਲ ਉਗਾ ਕੇ ਕਿਸਾਨ ਡਰਦਾ ਉਹ ਡਰ ਨੂੰ ਖਤਮ ਕਰਨ ਲਈ ਗਰੰਟੀ ਦੀ ਲੋੜ ਵੀ ਹੈ, ਲੇਕਿਨ ਗੱਲ ਇਹ ਹੈ ਕਿ ਸਾਰੀਆਂ ਫਸਲਾਂ ਤੇ ਨਹੀਂ ਹੋਣੀ ਚਾਹੀਦੀ, ਉਹਨਾਂ ਫਸਲਾਂ ਤੇ ਹੋਵੇ ਜਿਹੜੀਆਂ ਫਸਲਾਂ, ਮੰਨ ਲਓ ਜੇ ਚੌਲ ਇੱਥੋਂ 2 ਲੱਖ ਕੁਇੰਟਲ ਬਾਹਰ ਜਾ ਰਿਹਾ, ਤੁਸੀਂ 2 ਲੱਖ ਕੁਇੰਟਲ ਚੌਲਾਂ ਦੀ ਉਪਜ ਘਟਾਓ, ਓਨਾ ਰਕਬਾ ਘਟਾਓ, ਓਨੇ ਰਕਬੇ 'ਚ ਸੂਰਜਮੁਖੀ ਉਗਾਓ, ਬੈਲੈਂਸ ਲੈ ਕੇ ਆਓ ਕਿ ਸਾਨੂੰ ਬਾਹਰੋਂ ਤੇਲ ਲਿਆਉਣ ਦੀ ਲੋੜ ਨਾ ਪਵੇ, ਸਾਰਾ ਇੱਥੇ ਹੀ ਸੂਰਜਮੁਖੀ ਉੱਗੇ, ਸਾਰਾ ਕੁਝ ਇੱਥੇ ਹੀ ਹੋਵੇ। ਹੁਣ ਕਿਸਾਨ ਆਪਣੀ ਜਗ੍ਹਾ ਠੀਕ ਹੈ ਬਈ। ਦੂਜਾ ਜਿਹੜਾ ਨਾ ਪੰਜਾਬ ਦੀ ਇੱਕ ਹੋਰ ਸਾਹਿਬ ਸਿੰਘ ਸਮੱਸਿਆ ਹੈ, ਪੰਜਾਬ ਦੇ ਵਿੱਚ ਨਸ਼ੇ ਦੀ ਸਮੱਸਿਆ, ਪੰਜਾਬ 'ਚ ਬੇਰੁਜ਼ਗਾਰੀ ਦੀ ਸਮੱਸਿਆ, ਪੰਜਾਬ ਦੀਆਂ ਸਮੱਸਿਆਵਾਂ ਬਾਕੀ ਸੂਬਿਆਂ ਨਾਲੋਂ ਅਲੱਗ ਹੈਗੀਆਂ। ਪੰਜਾਬ ਦੇ ਵਿੱਚ ਤੁਸੀਂ ਦੇਖੋ ਕੋਈ ਵੱਡੀਆਂ IT ਹਜੇ ਹੱਬ ਨਹੀਂ ਹੈਗੀਆਂ। ਭਗਵੰਤ ਮਾਨ ਸਰਕਾਰ ਲੱਗੀ ਹੋਈ ਆ ਪੂਰੀਆਂ ਤਾਕਤਾਂ ਲਾਣ ਕਿ ਅਸੀਂ ਇਨਵੈਸਟਮੈਂਟਸ ਕਰਾ ਲਈਏ, ਆਹ ਕਰ ਲਈਏ, ਲੇਕਿਨ ਇਹ ਬੜਾ ਲੰਬਾ ਚੌੜਾ ਸਟਰਕਚਰ ਹੁੰਦਾ ਹੈ, ਇੱਕਦਮ ਐਡੀਆਂ ਪੋਸੀਬਲ ਨਹੀਂ ਹੁੰਦੀਆਂ ਚੀਜ਼ਾਂ। ਲੇਕਿਨ ਪੰਜਾਬ ਜਿਹੜਾ ਬਾਕੀ ਸੂਬਿਆਂ ਤੋਂ ਪਿਛੜਿਆ ਹੋਇਆ, ਜਦੋਂ ਇੱਥੇ ਦਾ ਨੌਜਵਾਨ ਬਾਹਰ ਜਾਂਦਾ, ਉਹ ਕਹਿੰਦਾ ਯਾਰ ਅਸੀਂ ਤਾਂ ਪੰਜਾਬ 'ਚ ਕੁਛ ਵੀ ਹੈ ਨਹੀਂ ਗੇ। ਤੇ ਇਸ ਕਰਕੇ ਨਾ ਪੰਜਾਬ ਦੀਆਂ ਸਮੱਸਿਆਵਾਂ ਜਿਹੜੀਆਂ ਨਾਲ ਉਹ ਵੀ ਜੁੜਦੀਆਂ। ਤੁਸੀਂ ਦੇਖੋ ਅੰਦੋਲਨ ਦੇ ਵਿੱਚ ਨੌਜਵਾਨ ਜ਼ਿਆਦਾ ਹਿੱਸਾ ਲੈਂਦਾ। ਨੌਜਵਾਨ ਕਿਉਂ ਹਿੱਸਾ ਲੈਂਦਾ? ਤੁਸੀਂ ਬਾਰਡਰ ਬੈਲਟ 'ਚ ਚਲ ਜਾਓ, ਜੇ ਡੇਰਾ ਬਾਬਾ ਨਾਨਕ ਅੱਜ ਕੁੜੀਆਂ ਦਾ ਕਾਲਜ ਨਹੀਂ ਹੈਗਾ ਯਾਰ, ਤੁਸੀਂ ਦੱਸੋ ਆਪਾਂ ਕਿਹੜੇ ਯੁੱਗ 'ਚ ਜੀਨੇ ਪਏ? ਕੁੜੀਆਂ ਦਾ ਕਾਲਜ ਨਹੀਂ ਹੈ ਡੇਰਾ ਬਾਬਾ ਨਾਨਕ, ਕੁੜੀਆਂ ਉੱਥੇ ਦੀਆਂ ਪੜ੍ਹਨ ਬਟਾਲੇ ਜਾਂਦੀਆਂ, ਅੰਮ੍ਰਿਤਸਰ ਜਾਂਦੀਆਂ। ਇਹ ਸਾਰੀਆਂ ਚੀਜ਼ਾਂ ਕੋਰਿਲੇਟ ਕਰਦੀਆਂ।
ਅੱਛਾ, ਹੁਣ ਗਰਾਊਂਡ ਜ਼ੀਰੋ ਦੀ ਗੱਲ ਵੀ ਇੱਕ ਵਾਰੀ ਕਰ ਲਈਏ, ਜੋ ਹਾਲਾਤ ਸ਼ੰਭੂ ਜਾਂ ਅੰਦੋਲਨ ਦੇ ਵਿੱਚ ਬਣੇ ਹੋਏ ਨੇ, ਖਾਸ ਕਰਕੇ ਜੋ ਹਾਲਾਤ ਨੇ ਹੁਣ ਤੱਕ 3 ਕਿਸਾਨਾਂ ਦੀ ਮੌਤ ਜਿਹੜੀ ਆ ਉਹ ਦੱਸ ਦਿੱਤੀ ਗਈ ਹੈ, ਭਾਵੇਂ ਕਿਸੇ ਤਰੀਕੇ ਨਾਲ ਹੋਈ ਹੋਵੇ, ਇਸ ਅੰਦੋਲਨ ਦੇ ਨਾਲ ਪ੍ਰਭਾਵਿਤ ਹੋ ਕੇ ਕਿਸਾਨਾਂ ਦੀ ਮੌਤ ਹੋਈ ਹੈ ਇਹ ਕਿਹਾ ਜਾ ਰਿਹਾ। ਜੋ ਹਾਲਾਤ ਉੱਥੇ ਨੇ ਇੰਟਰਨੈਟ ਦੇ ਉੱਤੇ, ਸੋਸ਼ਲ ਮੀਡੀਆ ਉੱਤੇ ਦਿਖਾਈ ਦੇ ਰਹੇ ਨੇ, ਕਿਸ ਤਰ੍ਹਾਂ ਉਧਰੋਂ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਇੱਥੋਂ ਤੱਕ ਕਿ ਉੱਥੋਂ ਬੁਲਟ ਸ਼ੈਲਜ਼ ਵੀ ਬਰਾਮਦ ਹੋਏ ਨੇ ਔਰ ਸਾਫ਼ ਕਿਹਾ ਜਾ ਰਿਹਾ ਕਿ ਗੋਲੀਆਂ ਚੱਲੀਆਂ ਨੇ। ਕੀ ਸ਼ਾਂਤਮਈ ਪ੍ਰਦਰਸ਼ਨ ਨੂੰ ਰੋਕਣ ਵਾਸਤੇ ਇਸ ਤਰ੍ਹਾਂ ਦੇ ਹਮਲੇ ਕੀਤੇ ਜਾਣੇ ਚਾਹੀਦੇ ਨੇ?
ਨਹੀਂ ਕਰਨੇ ਚਾਹੀਦੇ ਨਾ। ਦੇਖੋ ਪੰਜਾਬ ਨੂੰ ਤਾਂ ਵੈਸੇ ਦਬਾਇਆ ਨਹੀਂ ਜਾਣਾ ਚਾਹੀਦਾ। ਪੰਜਾਬੀ ਨਹੀਂ ਦਬਦੇ ਯਾਰ ਸਾਹਿਬ ਸਿੰਘ ਜੀ, ਤੁਸੀਂ ਮੈਨੂੰ ਦੱਸੋ, ਪੰਜਾਬੀ ਕਦੀ ਨਹੀਂ ਦਬਦੇ। ਪੰਜਾਬੀ ਤਾਂ ਉਹ ਹੈ ਜਿਨ੍ਹਾਂ ਨੇ ਆਪਣੇ ਗੁਰਦੁਆਰਾ ਸਾਹਿਬ ਆਜ਼ਾਦ ਕਰਾ ਲਏ। ਪੰਜਾਬੀ ਤਾਂ ਤੁਸੀਂ ਜੈਤੋ ਦਾ ਮੋਰਚਾ ਦੇਖੋ, ਹਿਸਟਰੀਆਂ ਪੜ੍ਹ ਲਓ ਯਾਰ ਤੁਸੀਂ, ਇਹ ਦੇਖੋ ਸਾਰਾਗੜ੍ਹੀ ਦੀ ਲੜਾਈ ਦੇਖੋ। ਇਸ ਕਰਕੇ ਨਾ ਪੰਜਾਬੀਆਂ ਨੂੰ ਦਬਾਉਣਾ ਨਹੀਂ ਚਾਹੀਦਾ। ਮੈਂ ਕਹਿੰਦਾ ਇਹਨੂੰ ਬੈਠ ਕੇ ਖਾਸ ਕਰਕੇ ਘੱਟੋ ਘੱਟ ਹਥਿਆਰਾਂ ਨਾਲ ਨਹੀਂ ਦਬਾਉਣਾ ਚਾਹੀਦਾ।
ਉਹੀ ਇੱਕ ਪੋਸਟ ਸਾਂਝੀ ਕੀਤੀ ਗਈ ਸੀ, ਕਹਿੰਦੇ ਕਿ ਜਿਸ ਚੀਜ਼ ਨੂੰ ਲੈ ਕੇ ਜਿੱਦਾਂ ਦੀ ਆਰਮੀ ਬਾਰਡਰਾਂ ਤੇ ਲਾਈ ਗਈ ਹੈ, ਉਦਾਂ ਦੀ ਆਰਮੀ ਉੱਥੇ ਲਾ ਰੱਖੀ ਹੈ।
ਦੇਖੋ ਇਲੈਕਸ਼ਨ ਸਿਰ ਤੇ ਹੈਗੇ ਆ, ਕੇਂਦਰ ਸਰਕਾਰ ਆਪਣੇ ਪੂਰੇ ਰੌ 'ਚ ਹੈ। ਭਾਰਤੀ ਜਨਤਾ ਪਾਰਟੀ ਪੂਰੇ ਦੇਸ਼ ਦੇ ਵਿੱਚ ਤੀਸਰੀ ਵਾਰ ਸਰਕਾਰ ਬਣਾਉਣ ਦਾ ਦਾਅਵਾ ਕਰ ਰਹੀ ਹੈ। ਕਿਸਾਨਾਂ ਦਾ ਅੰਦੋਲਨ ਦਿੱਲੀ ਜਾਂਦਾ ਹੈ, ਸਰਕਾਰ ਦਾ ਨੋ ਡਾਊਟ ਬੈਂਡ ਹੁੰਦੀ ਹੈ ਔਰ ਉਹ ਸਰਕਾਰ ਵੀ ਨਹੀਂ ਚਾਹੁੰਦੀ ਕਿ ਸਾਡੀ ਜਿਹੜੀ ਲੜਾਈ ਹੈ ਕਿਸਾਨਾਂ ਨਾਲ ਚਲਦੀ ਚਲਦੀ ਕੇਂਦਰ ਸਰਕਾਰ ਵਰਸਿਸ ਸਿੱਖ ਕੌਮ ਹੋ ਜੇ। ਸਰਕਾਰ ਵੀ ਇਹ ਤੋਂ ਗੁਰੇਜ਼ ਕਰਦੀ ਪਈ ਹੈ ਔਰ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਸਰਕਾਰ ਵੱਲੋਂ ਜ਼ਰੂਰ ਇਸੇ ਚੰਦ ਕਹਿੰਦੇ ਪਏ ਨੇ ਕਿ ਇਹ ਹਰਿਆਣੇ ਨੂੰ ਕ੍ਰਾਸ ਨਾ ਕਰ ਸਕਣ, ਲੇਕਿਨ ਤਸੱਦਦ ਦਾ ਮੈਂ ਜਿਹੜਾ ਨਾ ਨਿਖੇਧੀ ਕਰਦਾ, ਤਸੱਦਦ ਨਹੀਂ ਹੋਣੀ ਚਾਹੀਦੀ।
ਸਿਆਸੀ ਪੱਖ ਤੋਂ ਇੱਕ ਗੱਲ ਹੋਰ ਕਰਨੀ ਚਾਹੁੰਦਾ ਹਾਂ ਮੈਂ। ਜੋ ਹਾਲਾਤ ਪੰਜਾਬ ਦੇ ਬਣੇ ਹੋਏ ਨੇ, ਇੱਕ ਪਾਸੇ ਤਾਂ ਕਹਿੰਦੇ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ, ਪੰਜਾਬ ਬਚਾਓ ਯਾਤਰਾ ਕੱਢਣ ਵਾਲੀ ਪਾਰਟੀ ਕਹਿੰਦੀ ਹੈ ਕਿ ਸਰਾਸਰ ਨਾਇਨਸਾਫੀ ਹੋ ਰਹੀ ਹੈ ਪੰਜਾਬ ਦੇ ਲੋਕਾਂ ਨਾਲ, ਕਿਸਾਨਾਂ ਨਾਲ, ਪਰ ਇਸ ਪਾਰਟੀ ਦੀ ਵੀ ਸਰਕਾਰ ਰਹੀ ਹੈ, ਇਸ ਪਾਰਟੀ ਨੇ ਕਦੀ ਕਿਸਾਨਾਂ ਦਾ ਪੱਲਾ ਨਹੀਂ ਫੜਿਆ, ਕਿਸਾਨ ਇਹਨਾਂ ਤੋਂ ਵੀ ਖਫਾ ਸੀ, ਹੁਣ ਇਹ ਪਾਰਟੀ ਇਹਨਾਂ ਦੇ ਹੱਕ 'ਚ ਖੜੀ ਹੈ।
ਦੇਖੋ, ਪਤਾ ਕੀ ਹੈ, ਕਾਂਗਰਸ ਦਾ ਤਾਂ ਤੁਸੀਂ ਜੇ ਪਿਛਲਾ ਭੌ ਦੇਖੋ ਤੁਸੀਂ, ਕਾਂਗਰਸ ਆ ਕੇ ਹਿੰਦੂਆਂ ਨਾਲ ਵੀ ਖੜੀ ਆ, ਕਾਂਗਰਸ ਸਿੱਖਾਂ ਨਾਲ ਵੀ ਖੜੀ ਆ। ਉਹ ਤਾਂ ਯਾਰ ਟਾਈਮ ਦੇਖਦੇ, ਉਹਨਾਂ ਕੋਲ ਤਾਂ ਹੈ ਹੀ ਨਹੀਂ ਨਾ ਪਲੇਟਫਾਰਮ, ਕੋਈ ਨਹੀਂ ਬਚਿਆ। ਬੇਸਿਕਲੀ ਇਹ ਜਿਹੜੀਆਂ ਸਮੱਸਿਆਵਾਂ ਸਾਰੀਆਂ ਇਹ ਕਾਂਗਰਸ ਦੀਆਂ ਖੜੀਆਂ ਕੀਤੀਆਂ। ਜੇ ਕਾਂਗਰਸ 10 ਸਾਲ ਲਈ ਚੰਡੀਗੜ੍ਹ ਹਰਿਆਣੇ ਨੂੰ ਨਾ ਦਿੰਦੇ ਤੇ ਪੰਜਾਬ ਦੇ ਕੋਲ ਹੀ ਚੰਡੀਗੜ੍ਹ ਰਹਿਣਾ ਸੀ। ਜੇ ਕਾਂਗਰਸ ਸਰਕਾਰਾਂ ਪੰਜਾਬ ਦਾ ਭਲਾ ਸੋਚਦੀਆਂ ਹੁੰਦੀਆਂ ਤੇ ਫਿਰ ਪੰਜਾਬ ਕਿਤੇ ਦਾ ਕਿਤੇ ਹੋਣਾ ਸੀ। ਫਿਰ ਕੈਪਟਨ ਅਮਰਿੰਦਰ ਸਿੰਘ ਜਾਂ ਹੋਰ ਜਿਹੜੇ ਲੀਡਰ ਪੰਜਾਬ ਦੇ ਗਏ ਨੇ, ਤੁਸੀਂ ਮੈਨੂੰ ਇਹ ਦੱਸੋ, ਮੈਂ ਤਾਂ ਕਈ ਵਾਰ ਇਹ ਸੋਚਦਾ ਹੁੰਦਾ ਵਾਂ, ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਜਿੰਨੇ ਪੰਜਾਬ ਦੇ ਪੁਰਾਣੇ ਮੁੱਖ ਮੰਤਰੀ ਗਏ ਨੇ, ਇਹਨਾਂ ਨੇ ਪੰਜਾਬ ਦਾ ਭਲਾ ਕੀ ਕੀਤਾ? ਮੈਨੂੰ ਤਾਂ ਹਜੇ ਤੱਕ ਇਹੀ ਨਹੀਂ ਸਮਝ ਆਉਂਦਾ ਪਿਆ, ਇਹਨਾਂ ਨੇ ਪੰਜਾਬ ਦਾ ਭਲਾ ਥੋੜ੍ਹਾ ਕੀਤਾ ਕਿਸੇ ਨੇ, ਚਾਹੇ ਉਹ ਸਰਦਾਰ ਬੇਅੰਤ ਸਿੰਘ ਗਏ ਨੇ, ਚਾਹੇ ਉਹ, ਮੈਂ ਨਹੀਂ ਕਿਸੇ ਦਾ ਮਤਲਬ ਪਰਸਨਲੀ ਮੈਂ ਕਿਸੇ ਦਾ ਨਹੀਂ ਵਿਰੋਧ ਕਰਦਾ, ਸਾਰੇ ਪੰਜਾਬ ਦੇ ਵਿੱਚ ਕੰਮ ਕਰਕੇ ਗਏ ਨੇ, ਲੇਕਿਨ ਪੰਜਾਬ ਦਾ ਭਲਾ ਕੋਈ ਨਹੀਂ ਕਰਕੇ ਗਿਆ, ਭਾਵੇਂ ਉਹ ਕਾਂਗਰਸੀ ਹੋਵੇ, ਭਾਵੇਂ ਕੋਈ ਹੋਵੇ। ਤੁਸੀਂ ਮੈਨੂੰ ਇਹ ਦੱਸੋ ਯਾਰ, ਅੱਜ ਕਿਸਾਨ ਜਿਹੜਾ, ਪੰਜਾਬ 'ਚ ਕੈਂਸਰ ਕਿੰਨਾ ਫੈਲਿਆ, ਕਦੀ ਜਾ ਕੇ ਯਾਰ ਪਿੰਡਾਂ 'ਚ ਦੇਖੋ ਹਾਲਾਤ ਕੀ ਆ, ਪੰਜਾਬ ਦੇ ਵਿੱਚ ਪਾਣੀ ਕਿੰਨਾ ਜ਼ਹਿਰੀਲਾ ਹੋ ਚੁੱਕਾ ਵਾ। ਇਹ ਚੀਜ਼ਾਂ ਵੱਲ ਤਾਂ ਸਾਡਾ ਧਿਆਨ ਹੀ ਹੈ ਨਹੀਂਗਾ। ਪੰਜਾਬ ਦਾ ਨੌਜਵਾਨ ਸਾਰਾ ਬਾਹਰ ਜਾਈ ਜਾਂਦਾ। ਪੰਜਾਬ ਦੀ ਵਿਰਾਸਤ ਨੂੰ, ਪੰਜਾਬ ਦੀ ਸੰਸਕ੍ਰਿਤੀ ਨੂੰ, ਪੰਜਾਬ ਦੀ ਭਾਸ਼ਾ ਨੂੰ, ਜਵਾਨੀ ਨੂੰ ਕੌਣ ਸੰਭਾਲੂਗਾ?
ਨਾਲੇ ਜੇ ਕਾਂਗਰਸ ਨੂੰ ਕਿਸਾਨੀ ਨਾਲ ਜੋੜੀਏ, ਸਵਾਮੀਨਾਥਨ ਦੀ ਰਿਪੋਰਟ ਨੂੰ ਨਕਾਰਨ ਦੇ ਵੀ ਇਲਜ਼ਾਮ ਨੇ।
ਮੇਰੀ ਗੱਲ 100% ਸਹੀ ਹੈ ਜੀ, ਮੈਂ ਤਾਂ ਸਾਰੀਆਂ ਰਿਪੋਰਟਾਂ ਕਹਿੰਦਾ ਜੀ। ਫਿਰ ਤਾਂ ਜਥੇਦਾਰ ਕੌਂਕੇ ਵਾਲੀ ਵੀ ਫਾਈਲ ਇਹਨਾਂ ਨੇ ਦਬਾ ਕੇ ਰੱਖੀ ਆ। ਫਿਰ ਤਾਂ ਇਹਨਾਂ ਨੂੰ ਚਾਹੀਦਾ ਸੀ ਕਾਂਗਰਸੀਆਂ ਨੂੰ, ਸਰਕਾਰ ਕਿੰਨੀ ਵਾਰ ਬਣੀ, ਦੋ ਵਾਰ ਕੈਪਟਨ ਅਮਰਿੰਦਰ ਸਿੰਘ ਦੀ, ਇੱਕ ਵਾਰ ਬੇਅੰਤ ਸਿੰਘ ਦੀ, ਫਿਰ ਚੱਕ ਦਿੰਦੇ ਗਰੀਬ ਉਦੋਂ ਜਿਹੜਾ ਵਾ ਬੇਅੰਤ ਸਿੰਘ ਦੀ ਸਰਕਾਰ ਦੇ ਵਿੱਚ ਤਾਂ ਚਲੋ ਉਹ ਕੌਂਕੇ ਦੀ ਹੋਇਆ ਵਾ ਮਰਡਰ ਤੇ, ਲੇਕਿਨ ਜਿਹੜਾ ਵਾ ਦੋ ਸਰਕਾਰਾਂ ਕਾਂਗਰਸ ਨੇ ਹੰਢਾਈਆਂ ਉਸ ਤੋਂ ਬਾਅਦ, ਤੇ ਫਿਰ ਦੇ ਦਿੰਦੇ ਭਲਾ, ਕਿਸੇ ਨੇ ਭਲਾ ਥੋੜ੍ਹਾ ਕੀਤਾ ਵਾ। ਤੇ ਤੁਸੀਂ ਮੈਨੂੰ ਦੱਸੋ, ਜੇ ਕਿਸਾਨਾਂ ਦਾ ਭਲਾ ਹੀ ਕਰਨਾ ਹੋਵੇ ਤੇ ਪੰਜਾਬ 'ਚ ਖੁਦਕੁਸ਼ੀਆਂ ਨਾ ਕਰਦਾ ਕਿਸਾਨ ਇਹਨਾਂ। ਇਹ ਕਾਂਗਰਸੀ ਵੀ ਇੱਕੋ ਥੈਲੀ ਦੇ ਚੱਟੇ ਬੱਟੇ ਆ ਯਾਰ।
ਬਿਲਕੁਲ ਬਿਲਕੁਲ। ਤੇ ਬਿਲਕੁਲ ਇਹ ਹਾਲਾਤ ਜਿਹੜੇ ਬਣੇ ਹੋਏ ਨੇ ਫਿਲਹਾਲ shambhu border ਦੇ ਉੱਤੇ, ਉਹ ਅਜੇ ਕੁਝ ਸਮਾਂ ਚਾਹੁੰਦੇ ਨੇ, ਕੁਝ ਸਮੇਂ ਦੇ ਵਿੱਚ ਉਹਨਾਂ ਨੂੰ ਲੈ ਕੇ ਚਰਚਾਵਾਂ ਕੀ ਬਣਦੀਆਂ ਨੇ ਉਹ ਸਾਹਮਣੇ ਆਉਂਦੀਆਂ ਰਹਿਣਗੀਆਂ, ਪਰ ਕਿਸਾਨਾਂ ਦਾ ਇਹ ਅੰਦੋਲਨ ਭਵਿੱਖ ਦੇ ਵਿੱਚ ਕਿੱਥੇ ਜਾਂਦਾ ਉਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.